ਜਿਨ੍ਹਾਂ ਦੀ ਇੱਕ ਬੀਬੀ ਪਰਮਜੀਤ ਕੌਰ ਲਾਂਡਰਾ, ਉਹਨਾਂ ਨੇ ਕੱਲ੍ਹ ਦੱਸਿਆ ਕਿ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਪੰਜਾਬ ਦੇ ਲੋਕਾਂ ਦੀ ਬਾਂਹ ਫੜ ਰਹੇ ਨੇ, ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਆਪਣੇ ਭੈਣ ਭਰਾਵਾਂ ਨਾਲ ਜੋ ਵੀ ਉਹ ਸਪੋਰਟ ਕਰ ਰਹੇ ਨੇ, ਉਹ ਕਹਿੰਦੀ ਕਿ ਸਾਰਾ ਕੁਝ ਹੀ ਸ਼੍ਰੋਮਣੀ ਕਮੇਟੀ ਦੇ ਪੈਸੇ ਨਾਲ ਕਰ ਰਹੇ ਨੇ। ਚਲੋ ਬੀਬੀ ਜੀ, ਮੈਂ ਤੁਹਾਨੂੰ ਬਹੁਤਾ ਜਾਣਦੀ ਤੇ ਨਹੀਂ ਆ ਔਰ ਨਾ ਹੀ ਕਦੀ ਮੈਂ ਤੁਹਾਨੂੰ ਮਿਲੀ ਆ, ਪਰ ਤੁਹਾਡੇ ਵਿਚਾਰ ਸੁਣ ਕੇ ਮਨ ਨੂੰ ਬਹੁਤ ਦੁੱਖ ਹੋਇਆ, ਕਿਉਂਕਿ ਤੁਸੀਂ ਉਹ ਲੋਕ ਜੇ ਜਿਨ੍ਹਾਂ ਨੇ ਰਾਜ ਭਾਗ ਮਾਨੇ ਔਰ ਹਮੇਸ਼ਾ ਹੀ ਜਿਹੜੇ ਆ ਪਾਰਟੀ ਦੀ ਪਿੱਠ 'ਤੇ ਤੁਸੀਂ ਛੁਰਾ ਮਾਰਦੇ ਰਹੇ ਜੇ। ਇਹ ਰਾਜ ਭਾਗ ਕਰਕੇ ਤੁਸੀਂ ਇਹ ਕੰਮ ਕਰਦੇ ਰਹੇ ਜੇ ਔਰ ਐਂਡ 'ਤੇ ਜਦੋਂ ਤੁਹਾਨੂੰ ਲੱਗਾ ਕਿ ਪਾਰਟੀ 'ਤੇ ਥੋੜ੍ਹਾ ਮਾੜਾ ਸਮਾਂ ਆ ਗਿਆ ਵਾ, ਕਿਉਂਕਿ ਉਤਰਾਅ ਚੜ੍ਹਾਅ ਤੇ ਚੱਲਦੇ ਰਹਿੰਦੇ ਨੇ, ਤੁਸੀਂ ਆਪਣਾ ਜਿਹੜਾ ਵੱਖਰਾ ਚੁੱਲ੍ਹਾ ਵਾ ਉਹ ਕਾਇਮ ਕਰ ਲਿਆ। ਸੋ ਮੈਂ ਚਰਨਜੀਤ ਸਿੰਘ ਬਰਾੜ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਭਰਾ ਜੀ, ਤੁਸੀਂ ਵੀ ਕੋਈ ਦਾਨ ਪੁੰਨ ਕਰੋ, ਲੋਕਾਂ ਵਿੱਚ ਆਣ ਕੇ ਵਿਚਰੋ, ਕਿਉਂਕਿ ਜਿਹੜਾ ਪੰਜਾਬ ਆ ਇਸ ਟਾਈਮ ਬਹੁਤ ਵੱਡੇ ਸੰਕਟ ਦੇ ਵਿੱਚ ਆ ਔਰ ਮਹਾਰਾਜ ਦੀ ਜਿਹੜੀ ਕਰੋਪੀ ਪਾਣੀ ਦੇ ਰੂਪ ਵਿੱਚ, ਹੜ੍ਹਾਂ ਦੇ ਰੂਪ ਵਿੱਚ ਪੰਜਾਬ ਦੇ ਲੋਕਾਂ 'ਤੇ ਆਈ ਆ। ਵਾਹਿਗੁਰੂ ਸਰਬੱਤ ਦਾ ਭਲਾ ਕਰਨ। ਇਹੋ ਜਿਹੀਆਂ ਸਿਆਸਤਾਂ ਕਰਨੀਆਂ ਬੰਦ ਕਰ ਦਿਓ, ਕਿਉਂਕਿ ਅਗਰ ਕੁਝ ਕਰ ਸਕਦੇ ਜੇ ਤੇ ਪੰਜਾਬ ਦੇ ਲੋਕਾਂ ਦਾ ਭਲਾ ਕਰੋ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਆ ਨਾ, ਉਹ ਸਮਝ ਚੁੱਕੇ ਨੇ ਕਿ ਪੰਜਾਬ ਦਾ ਭਲਾ ਜਿਹੜਾ ਵਾ ਕਿਹੜੀ ਪਾਰਟੀ ਕਰ ਸਕਦੀ ਆ। ਤੁਹਾਡੇ ਕੋਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਿੱਤੇ ਪੈਸੇ ਜਿਹੜੇ ਆ ਨਾ, ਉਹ ਜਰੇ ਨਹੀਂ ਜਾ ਰਹੇ, ਕਿਉਂਕਿ ਇਹ ਪੈਸੇ ਦੇਣ ਵਾਸਤੇ ਵੀ ਨਾ ਬੜਾ ਵੱਡਾ ਦਿਲ ਚਾਹੀਦਾ ਵਾ। ਔਰ ਤੁਹਾਨੂੰ ਮੈਂ ਵੀ ਦੱਸ ਦੇਣਾ ਚਾਹੁੰਦੀ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜੋ ਵੀ ਕਾਰੋਬਾਰ, ਜੋ ਵੀ ਬਿਜ਼ਨਸ ਆ ਨਾ, ਉਹ ਕਿਸੇ ਤੋਂ ਲੁਕਿਆ ਨਹੀਂ ਆ। ਔਰ ਅਗਰ ਉਹ ਉਹਦੇ ਵਿੱਚੋਂ ਉਹ ਆਪਣੇ ਭੈਣ ਭਰਾਵਾਂ ਨੂੰ, ਸਾਡੇ ਕਿਸਾਨ ਭਰਾਵਾਂ ਦੀ ਹੈਲਪ ਕਰ ਰਹੇ ਨੇ ਤੇ ਕੀ ਮਾੜਾ ਕਰ ਰਹੇ ਨੇ? ਤੁਸੀਂ ਸਿਆਸਤ ਕਰਨੀ ਬੰਦ ਕਰ ਦਿਓ। ਜੇ ਕੁਝ ਕਰ ਸਕਦੇ ਜੇ ਤੇ ਪੰਜਾਬ ਦੇ ਲੋਕਾਂ ਦਾ ਭਲਾ ਕਰਨ ਦੀ ਸੋਚੋ, ਕਿਉਂਕਿ ਮੈਂ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦੀ, ਕਿਉਂਕਿ ਮੈਂ ਸਿਰਫ ਬੀਬੀ ਲਾਂਡਰਾ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਅਗਰ ਤੁਸੀਂ ਤਿੰਨ ਬੰਦੇ ਬਹਾ ਕੇ ਤੇ ਮੀਟਿੰਗ ਕਰਕੇ ਕਿਸੇ 'ਤੇ ਇਲਜ਼ਾਮ ਲਾਓਗੇ, ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਧਾਕੜ ਬੀਬੀਆਂ ਵੀ ਇੱਥੇ ਬੈਠੀਆਂ ਨੇ, ਜਿਹੜੀਆਂ ਤੁਹਾਨੂੰ ਮੂੰਹ ਤੋੜ ਜਵਾਬ ਦੇਣਗੀਆਂ ਤੇ ਦਿੰਦੀਆਂ ਰਹਿਣਗੀਆਂ।
ਇੱਕ ਉਂਗਲ ਸਿਆਣੇ ਆਂਦੇ ਤੁਸੀਂ ਸਾਡੇ ਵੱਲ ਕਰੋਗੇ ਤੇ ਚਾਰ ਤੁਹਾਡੇ ਵੱਲ ਜਾਣਗੀਆਂ। ਇਸ ਵਾਸਤੇ ਬੀਬੀ ਜੀ, ਸੋਚ ਸਮਝ ਕੇ ਗੱਲ ਕਰਿਆ ਕਰੋ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੀ ਪਾਰਟੀ ਤੇ ਪੰਜਾਬ ਦੇ ਲੋਕਾਂ ਦਾ ਭਲਾ ਸੋਚਦੀ ਰਹੇਗੀ ਔਰ ਜਿਹੜੇ ਵੀ ਪੰਜਾਬ ਨਾਲ ਗੱਦਾਰੀ ਕਰਨ ਵਾਲੇ ਲੋਕ ਨੇ, ਉਹ ਉਹਨਾਂ ਨੂੰ ਕਦੀ ਵੀ ਪੰਜਾਬ ਦੇ ਲੋਕ ਮਾਫ ਨਹੀਂ ਕਰਨਗੇ। ਜੇ ਤੁਹਾਡੇ ਕੋਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਚੜ੍ਹਤ ਨਹੀਂ ਜਰੀ ਜਾਂਦੀ ਤਾਂ ਉਹ ਤੁਹਾਡੀ ਖੁਸ਼ੀ ਆ, ਕਿਉਂਕਿ ਤੁਹਾਨੂੰ ਦਿਲ ਬਹੁਤ ਵੱਡਾ ਕਰਨਾ ਪੈਣਾ ਵਾ।
ਨਾ ਤਾਂ ਸਾਨੂੰ ਇਹ ਇਤਰਾਜ਼ ਵੀ ਐਸਜੀਪੀਸੀ ਇਹ ਸੇਵਾ ਕਰ ਕਿਉਂ ਰਹੀ ਹੈ, ਨਾ ਸਾਨੂੰ ਇਹ ਇਤਰਾਜ਼ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂ ਕਰ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਧੜੇ ਦੇ ਜਿਹੜੇ ਸਾਰੇ ਉਹਨਾਂ ਦੇ ਸਾਥੀ ਨੇ, ਇਸ ਤੋਂ 10 ਗੁਣਾ 100 ਗੁਣਾ ਵੱਧ ਕਰਨ, ਸਾਨੂੰ ਖੁਸ਼ੀ ਹੋਵੇਗੀ। ਪਰ ਐਸਜੀਪੀਸੀ ਦਾ ਜਿਹੜਾ ਧਨ ਹੈ ਗੁਰੂ ਦੀ ਗੋਲਕ ਦਾ, ਕਿਉਂਕਿ 2 ਦਸੰਬਰ 2024 ਦੇ ਫੈਸਲੇ ਤੋਂ ਪਹਿਲਾਂ ਲੱਗਦਾ ਸੀ ਕਿ ਨਹੀਂ, ਸਰਸੇ ਵਾਲੇ ਦੀ ਜੋ ਝੂਠੇ ਸੌਦੇ ਵਾਲੇ ਦੀ ਮਾਫੀ ਨੂੰ ਸਹੀ ਠਹਿਰਾਉਣ ਲਈ ਜਿਹੜਾ ਇੱਕ ਰੌਲਾ ਚੱਲ ਰਿਹਾ ਸੀ ਕਿ ਐਸਜੀਪੀਸੀ ਦੇ ਫੰਡਾਂ ਦੀ ਦੁਰਵਰਤੋਂ ਹੋਈ ਆ 90 92 ਲੱਖ ਦੇ, ਅਖੀਰ ਨੂੰ ਉਹ ਵੀ ਗੱਲ ਸਾਹਮਣੇ ਆਈ, ਸਮੇਤ ਵਿਆਜ ਪੈਸੇ ਭਰਨੇ ਪਏ, ਉਦੋਂ ਵੀ ਫੰਡਾਂ ਦੀ ਦੁਰਵਰਤੋਂ ਹੋਈ। ਤੇ ਹੁਣ ਕੀ ਹੋ ਰਿਹਾ? ਹੁਣ ਐਸਜੀਪੀਸੀ ਇਹ ਪੈਸਾ ਦੇ ਰਹੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਐਲਾਨ ਕਰ ਰਹੇ ਆ ਤੇ ਹਲਕਾ ਇੰਚਾਰਜ ਇਹਨਾਂ ਦੇ ਉਹ ਪੈਸਾ ਵੰਡ ਰਹੇ ਆ। ਜਿਹੜੀ ਇੱਥੇ ਖਾਸ ਗੱਲ ਹੋਏਗੀ ਉਹ ਕੀ ਹੋਏਗੀ? ਹਲਕਾ ਇੰਚਾਰਜ ਆਪਣੇ ਵਰਕਰਾਂ ਨੂੰ, ਭਾਵ ਸਰਕਲ ਪ੍ਰਧਾਨਾਂ ਨੂੰ, ਹੋਰ ਜ਼ਿਲ੍ਹੇ ਦੇ ਜਾਂ ਦੂਜੇ ਵਰਕਰਾਂ ਨੂੰ ਬੁਲਾਵੇਗਾ, ਬੁਲਾ ਕੇ ਉਹ ਅੱਗੇ ਆਪਣੇ ਬੰਦਿਆਂ ਨੂੰ ਬੁਲਾਉਣਗੇ, ਉਹਨਾਂ ਤੱਕ ਉਹ ਸਮਾਨ ਪਹੁੰਚਦਾ ਕਰਨਗੇ। ਉਹਨਾਂ ਦੇ ਕਿਸੇ ਦਾ ਘਰ ਢਹਿ ਗਿਆ, ਕਿਸੇ ਦਾ ਕੋਈ ਮਦਦ ਹੈ, ਕਿਸੇ ਨੂੰ ਡੀਜ਼ਲ ਦੀ ਆ। ਯਾਨੀ ਗੁਰੂ ਕੀ ਗੋਲਕ ਦਾ ਜਿਹੜਾ ਇਹ ਪੈਸਾ ਆ, ਇਹ ਇੱਕ ਧੜੇ ਦੇ ਇੱਕ ਪਰਿਵਾਰ ਦੀ ਰਾਜਨੀਤੀ ਨੂੰ ਚਮਕਾਉਣ ਲਈ ਵਰਤਿਆ ਜਾਵੇਗਾ। ਜਦ ਕਿ ਐਸਜੀਪੀਸੀ ਨੇ ਤਾਂ ਸਰਬੱਤ ਦੇ ਭਲੇ ਦੀ ਗੱਲ ਕਰਨੀ ਆ, ਭਾਵੇਂ ਕੋਈ ਕਾਂਗਰਸੀ ਹੋਵੇ, ਭਾਵੇਂ ਕੋਈ ਹੋਰ ਹੋਵੇ, ਭਾਵੇਂ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, ਜਿਹਦਾ ਨੁਕਸਾਨ ਹੋਇਆ ਸੰਗਤੀ ਰੂਪ 'ਚ ਸਾਰਿਆਂ ਦਾ ਸਹਿਯੋਗ ਦੇਣ ਦੀ ਲੋੜ ਹੈ। ਪਰ ਇੱਥੇ ਇਹੀ ਆ ਕਿ ਗੁਰੂ ਕੇ ਧਨ ਦੀ ਦੁਰਵਰਤੋਂ ਕਰਨੀ ਇਹ ਬਹੁਤ ਮਾੜੀ ਗੱਲ ਹੈ। ਇਹ ਪੂਜਾ ਦਾ ਧਨ ਹੈ। ਇਹ ਬਾਦਲ ਸਾਹਿਬ, ਤੁਹਾਡੀ ਪਾਰਟੀ ਦਾ ਅਸਲ ਬੇੜਾ ਜਿਹੜਾ ਬੈਠਿਆ ਹੀ ਤਾਂ ਹੀ ਆ ਵੀ ਤੁਸੀਂ ਪੂਜਾ ਦਾ ਧਨ ਜਿਹੜਾ ਆਪਣੀ ਰਾਜਨੀਤੀ ਚਮਕਾਉਣ ਲਈ ਕਰਨ ਲੱਗ ਗਏ। ਰਾਜਨੀਤੀ ਤਾਂ ਨਹੀਂ ਚਮਕੀ, ਉਹ ਤਾਂ ਬਹੁਤ ਮੱਧਮ ਹੋ ਗਈ, ਪਰ ਆਪਾਂ ਹਟ ਫੇਰ ਵੀ ਨਹੀਂ ਰਹੇ। ਕਈ ਵਾਰ ਬੰਦਾ ਸਮੇਂ ਨਾਲ ਹੀ ਸਮਝ ਜਾਂਦਾ, ਆਪਾਂ ਸਮੇਂ ਨਾਲ ਵੀ ਨਹੀਂ ਸਮਝੇ ਹੈਗੇ। ਤੇ ਧਾਮੀ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ, ਬੜੇ ਸਤਿਕਾਰਯੋਗ ਨੇ, ਸਤਿਕਾਰ ਹੈ ਜਿੰਨਾ ਕੁ ਗੁਰੂ ਰਖਾਉਂਦਾ, ਕਿ ਧਾਮੀ ਸਾਹਿਬ, ਮੈਂ ਅਕਸਰ ਜਦੋਂ ਤੁਸੀਂ ਪ੍ਰਧਾਨ ਬਣੇ ਕਈ ਸਿਆਣੇ ਇਨਸਾਨਾਂ ਤੋਂ ਸੁਣਿਆ ਕਿ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਬਾਅਦ ਜੇ ਕੋਈ ਸਾਫ ਛਵੀ ਵਾਲਾ ਪ੍ਰਧਾਨ ਆਇਆ ਤਾਂ ਧਾਮੀ ਸਾਹਿਬ ਆਏ। ਅਸੀਂ ਇਹ ਸੁਣਦੇ ਸੀ ਅਕਸਰ ਵੀ ਤੁਹਾਡਾ ਬੜਾ ਸਿੰਪਲ ਬਾਣਾ ਆ ਜੀ, ਸਿੰਪਲ ਰਹਿੰਦੇ ਹੋ ਤੁਸੀਂ, ਸਾਦਾ ਜੀਵਨ ਹੈ।
ਪਰ ਜ਼ਮੀਰ ਮਾਰਨ ਲੱਗੇ ਤੁਸੀਂ ਵੀ ਇੱਕ ਮਿੰਟ ਨਹੀਂ ਲਾਇਆ। ਸਰੀਰ ਨੇ ਤਾਂ ਜਦੋਂ ਮਰਨਾ, ਦੇਖੋ ਸਾਰਿਆਂ ਨੇ ਪਤਾ ਨਹੀਂ ਕਦੋਂ ਮਰ ਜਾਣਾ, ਅਖੀਰ ਨੂੰ ਮਰਨਾ ਹੈ ਹੀ ਹੈ। ਇੱਥੇ ਤਾਂ ਜ਼ਰੂਰ ਹੈ ਸੁਖਬੀਰ ਸਿੰਘ ਬਾਦਲ ਆਪਾਂ ਨੂੰ ਰੱਬ ਦੀ ਜਗ੍ਹਾ ਦਿਖੀ ਜਾਂਦਾ, ਪਰ ਦਰਗਾਹ ਵਿੱਚ ਸੁਖਬੀਰ ਸਿੰਘ ਬਾਦਲ ਨਹੀਂ ਦਿਖਣਾ, ਉੱਥੇ ਸੱਚ ਦਾ ਹੀ ਨਿਬੇੜਾ ਹੋਣਾ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ, ਉਹਨਾਂ ਦੇ ਧੜੇ ਦੇ ਕਹਿਣ ਤੇ, ਜਿਸ ਤਰ੍ਹਾਂ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਨਾ ਮੰਨ ਕੇ ਅਕਾਲ ਤਖਤ ਸਾਹਿਬ ਵੱਲ ਪਿੱਠ ਕਰਕੇ ਸੁਖਬੀਰ ਸਿੰਘ ਬਾਦਲ ਵੱਲ ਕੀਤੀ ਆ, ਸ਼ਾਇਦ ਤੁਸੀਂ ਪਹਿਲੇ ਪ੍ਰਧਾਨ ਹੋਵੋਗੇ ਮੇਰੀ ਸੋਝੀ ਮੁਤਾਬਕ ਜਿਨ੍ਹਾਂ ਨੇ ਇਹ ਕੀਤਾ, ਕਿਉਂਕਿ ਤੁਹਾਨੂੰ ਦਰਜਾ ਟੌਹੜਾ ਸਾਹਿਬ ਦੇ ਬਰਾਬਰ ਦਿੰਦੇ ਸੀ। ਟੌਹੜਾ ਸਾਹਿਬ ਦੇ ਤਾਂ ਤੁਸੀਂ ਨੇੜੇ ਤੇੜੇ ਨਹੀਂ। ਟੌਹੜਾ ਸਾਹਿਬ ਨੇ ਕਦੇ ਵੀ ਆਪਣਾ ਜਿੰਨਾ ਮਰਜ਼ੀ ਨੁਕਸਾਨ ਕਰਾ ਲਿਆ ਸੀ ਰਾਜਨੀਤਿਕ ਤੌਰ ਤੇ, ਪਰ ਬਾਦਲ ਸਾਹਿਬ ਮੂਹਰੇ ਕਦੇ ਝੁਕੇ ਨਹੀਂ ਸੀ, ਸਿਧਾਂਤਾਂ ਤੋਂ ਨਹੀਂ ਕਦੇ ਪਰੇ ਹੋਏ ਸੀ। ਇਹ ਉਹਨਾਂ ਦੀ ਕਮਾਈ ਅੱਜ ਬੋਲਦੀ ਆ। ਪਰ ਚਲੋ, ਤੁਹਾਨੂੰ ਗੁਰੂ ਨੇ ਕਿਸੇ ਹੋਰ ਪਾਸੇ ਲਾ ਦਿੱਤਾ, ਮੈਂ ਉਸ ਗੱਲ ਵੱਲ ਬਾਹਲਾ ਨਹੀਂ ਜਾਂਦਾ। ਪਰ ਤੁਸੀਂ ਪ੍ਰੈਸ ਕਾਨਫਰੰਸ 'ਚ ਬੜੀਆਂ ਸਫਾਈਆਂ ਨਾਲ ਅੱਜ ਵੀ ਇਸ ਤਰ੍ਹਾਂ ਪਾਲਿਸ਼ ਕਰ ਕਰਕੇ ਚਮਕਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਨਹੀਂ ਚਮਕਣਾ। ਜਿੰਨਾ ਡੱਲ ਹੋ ਚੁੱਕਿਆ ਨਾ ਅੱਜ, ਉਹ ਨਹੀਂ ਹੋਣਾ। ਸੋ ਮੈਂ ਬੇਨਤੀ ਕਰਾਂਗਾ ਸੰਗਤ ਨੂੰ ਕਿ ਇਸ ਗੱਲ ਵੱਲ ਧਿਆਨ ਦਈਏ, ਇਹ ਸੰਗਤ ਦਾ ਪੈਸਾ ਹੈ, ਇਹ ਸੰਗਤ ਦੀ ਗੋਲਕ ਹੈ, ਸੰਗਤ ਵਾਸਤੇ ਆ, ਸੰਗਤ ਦਾ ਚੜ੍ਹਾਵਾ ਆ। 100 100, 50 50 ਦੇ ਨੋਟ ਇਹ ਸੰਗਤ ਦੇ ਚੜ੍ਹਾਏ ਹੋਏ ਨੇ ਤੇ ਸੰਗਤ ਲਈ ਹੀ ਵਰਤੇ ਜਾਣੇ ਚਾਹੀਦੇ ਨੇ।
ਮੈਨੂੰ ਇਸ ਗੱਲ ਦਾ ਵੀ ਅਫਸੋਸ ਹੋ ਰਿਹਾ ਕਿ ਕੁਝ ਵਿਰੋਧੀ ਪਾਰਟੀਆਂ ਜਿਹੜੀਆਂ ਹੈਗੀਆਂ ਜਾਂ ਵਿਰੋਧੀ ਲੋਕ ਨੇ, ਉਹਨਾਂ ਨੂੰ ਤਕਲੀਫ ਹੋਣੀ ਸ਼ੁਰੂ ਹੋ ਗਈ ਕਿ ਸੁਖਬੀਰ ਸਿੰਘ ਬਾਦਲ ਇਹ ਚੰਗਾ ਕੰਮ ਕਿਉਂ ਕਰ ਰਹੇ, ਲੋਕਾਂ ਦੀ ਸੇਵਾ ਕਿਉਂ ਕਰ ਰਹੇ ਨੇ। ਅੱਜ ਮੈਂ ਉਹਨਾਂ ਵਿਰੋਧੀਆਂ ਨੂੰ ਕੁਝ ਗੱਲਾਂ ਕਹਿਣੀਆਂ ਚਾਹੁੰਦਾ ਕਿ ਜਿਹੜੇ ਤੁਸੀਂ ਲੋਕ ਹੋ ਨਾ, ਜਿਹੜੇ ਵਿਰੋਧੀ ਹੋ, ਤੁਹਾਨੂੰ ਜਿਹੜਾ ਤੁਸੀਂ ਇਸ ਟਾਈਮ ਤੁਹਾਡਾ ਐਟੀਟਿਊਡ ਆ, ਜੋ ਨੈਗੇਟਿਵਿਟੀ ਤੁਸੀਂ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਜਿਹੜਾ ਇਸ ਟਾਈਮ ਤੁਸੀਂ ਗੱਲਾਂ ਕਰ ਰਹੇ ਹੋ ਜਾਂ ਤੁਹਾਨੂੰ ਤਕਲੀਫ ਹੋ ਰਹੀ ਹੈ, ਤੁਹਾਡੀ ਇਸ ਐਟੀਟਿਊਡ ਨੂੰ ਦੇਖ ਕੇ ਮੈਨੂੰ ਇੱਕ ਗੱਲ ਯਾਦ ਆ ਰਹੀ ਹੈ। ਜਦੋਂ ਆਪਾਂ ਜਾਂਦੇ ਹੁੰਦੇ ਨਾ ਹਾਈਵੇ ਦੇ ਉੱਤੇ, ਟਰੱਕ ਜਾ ਰਿਹਾ ਹੁੰਦਾ ਅੱਗੇ, ਟਰੱਕ ਦੇ ਪਿੱਛੇ ਇੱਕ ਲਾਈਨ ਲਿਖੀ ਹੁੰਦੀ ਹੈ, "ਸੜ ਨਾ, ਰੀਸ ਕਰ।" ਤੁਹਾਨੂੰ ਸਾੜਾ ਕਿਉਂ ਹੋ ਰਿਹਾ? ਤੁਹਾਡੇ ਤੋਂ ਰੀਸ ਕਿਉਂ ਨਹੀਂ ਕਰ ਹੋ ਰਹੀ? ਜੇ ਕੋਈ ਇੱਕ ਇਨਸਾਨ ਚੰਗਾ ਕੰਮ ਕਰ ਰਿਹਾ ਤਾਂ ਤੁਸੀਂ ਵੀ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰੋ। ਤੁਸੀਂ ਉਹਨੂੰ ਰੋਕਣ ਤੇ ਲੱਗੇ ਹੋਏ ਹੋ, ਤੁਸੀਂ ਉਹਨੂੰ ਡੀਰੇਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਜਿਹੜੀਆਂ ਜਿਹੜੇ ਵਿਰੋਧੀ ਅੱਜ ਸਰਕਾਰ 'ਚ ਨੇ, ਮੈਂ ਉਹਨਾਂ ਨੂੰ ਗੱਲ ਪੁੱਛਣੀ ਚਾਹੁੰਦਾ ਕਿ ਤੁਸੀਂ ਸਰਕਾਰ 'ਚੋਂ, ਤੁਹਾਡੇ ਕੋਲੇ ਸਾਰਾ ਅਮਲਾ ਫਮਲਾ, ਤੁਹਾਡੇ ਕੋਲੇ ਇਨਫਰਾਸਟ੍ਰਕਚਰ ਆ, ਤੁਹਾਡੇ ਕੋਲੇ ਅਫਸਰਸ਼ਾਹੀ ਆ, ਤੁਹਾਡੇ ਕੋਲੇ ਸਾਧਨ ਨੇ, ਤੁਹਾਡੇ ਕੋਲੇ ਬਜਟ ਆ, ਤੁਸੀਂ ਲੋਕਾਂ ਦੀ ਮਦਦ ਕਰੋ। ਤੁਸੀਂ ਕਿਉਂ ਨਹੀਂ ਕਰ ਰਹੇ? ਤੁਹਾਨੂੰ ਕੌਣ ਰੋਕ ਰਿਹਾ? ਤੁਸੀਂ ਕੁੰਭਕਰਨ ਨੀਂਦ 'ਚ ਕਿਉਂ ਸੁੱਤੇ ਪਏ ਹੋ? ਇਹੋ ਜਿਹੀਆਂ ਕਿਹੜੀਆਂ ਨੀਂਦ ਦੀਆਂ ਗੋਲੀਆਂ ਤੁਸੀਂ ਖਾਧੀਆਂ ਕਿ ਲੋਕਾਂ ਦੀਆਂ ਚੀਕਾਂ ਤੁਹਾਡੇ ਕੰਨਾਂ ਤੱਕ ਨਹੀਂ ਪਹੁੰਚ ਰਹੀਆਂ? ਤੁਸੀਂ ਕਿਉਂ ਨਹੀਂ ਉੱਠ ਰਹੇ? ਤੁਸੀਂ ਉੱਠੋ, ਕੰਮ ਕਰੋ, ਲੋਕ ਤੁਹਾਡੇ ਵੱਲ ਦੇਖ ਰਹੇ ਨੇ, ਤੁਹਾਡੀ ਸਰਕਾਰ ਹੈ। ਤੁਸੀਂ ਕੁਝ ਕਰਨਾ ਨਹੀਂ, ਪਰ ਤੁਸੀਂ ਬਦਨਾਮੀ ਵਾਲੇ ਪਾਸੇ ਨੂੰ ਤੁਰਨਾ। ਜਿਹੜੇ ਦੂਜੇ ਨੇ, ਜਿਹੜੇ ਵਿਰੋਧੀ, ਜਿਹੜੇ ਸਰਕਾਰ 'ਚ ਨਹੀਂ ਹੈਗੇ, ਉਹਨਾਂ ਨੂੰ ਮੈਂ ਗੱਲ ਪੁੱਛਣੀ ਚਾਹੁੰਦਾ ਕਿ ਤੁਸੀਂ ਸਰਕਾਰ ਨੂੰ ਜਗਾਉਣ ਦੀ ਬਜਾਏ, ਸਰਕਾਰ ਨੂੰ ਇਹ ਗੱਲ ਕਹਿਣ ਦੀ ਬਜਾਏ ਵੀ ਆਪਣਾ ਕੰਮ ਕਰੋ, ਜਾਂ ਕੇਂਦਰ ਤੋਂ ਮਦਦ ਲੈਣ ਦੀ ਬਜਾਏ ਤੁਸੀਂ ਫੇਰ ਰਾਸ਼ਨ ਪਾਣੀ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਮਗਰ ਨੂੰ ਤੁਰ ਪਏ। ਤੁਸੀਂ ਕਰ ਲਓ ਕੰਮ, ਤੁਹਾਨੂੰ ਕੌਣ ਰੋਕ ਰਿਹਾ? ਮੈਂ ਇੱਕ ਗੱਲ ਕਹਿਣੀ ਚਾਹੁੰਦਾ ਉਹਨਾਂ ਵਿਰੋਧੀਆਂ ਨੂੰ ਕਿ ਜਦੋਂ ਕੋਈ ਇਨਸਾਨ ਸੇਵਾ ਕਰਦਾ ਹੈ, ਜਦੋਂ ਕੋਈ ਇਨਸਾਨ ਕੰਮ ਕਰਦਾ ਹੈ, ਚੰਗੇ ਕੰਮ ਕਰਦਾ, ਤਾਂ ਉਹ ਪਰਮਾਤਮਾ ਕਰਾਉਂਦਾ। ਬੰਦਾ ਜਿਹੜਾ ਹੁੰਦਾ ਨਾ, ਬੰਦਾ ਤਾਂ ਡਿੰਗ ਨਹੀਂ ਪੱਟ ਸਕਦਾ, ਬੰਦਾ ਡਿੰਗ ਨਹੀਂ ਪੱਟ ਸਕਦਾ। ਇਹ ਜੋ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 1:30 ਵਜੇ ਤੱਕ ਜੇ ਉਹ ਬੰਦਾ ਕੰਮ ਕਰ ਰਿਹਾ, ਲੋਕਾਂ ਦੀ ਸੇਵਾ ਕਰ ਰਿਹਾ, ਤਾਂ ਇਹ ਪਰਮਾਤਮਾ ਦੀ ਰਜ਼ਾ ਮੁਤਾਬਕ ਹੋ ਰਿਹਾ, ਪਰਮਾਤਮਾ ਉਹਨਾਂ ਤੋਂ ਕਰਾ ਰਿਹਾ। ਉਹਨਾਂ ਦੇ ਮੋਢੇ 'ਚ ਫ੍ਰੈਕਚਰ ਹੋਇਆ ਹੋਇਆ, ਪੇਨ ਕਿਲਰ ਲੈ ਲੈ ਕੇ ਬੰਦਾ ਉਹ ਸਵੇਰੇ ਘਰ ਤੋਂ ਨਿਕਲਦਾ। ਜੇ ਉਹ ਇੰਨੇ ਪੇਨ ਦੇ ਵਿੱਚ ਵੀ ਕੰਮ ਕਰ ਪਾ ਰਿਹਾ ਤਾਂ ਇਸੇ ਕਰਕੇ ਹੈ ਕਿਉਂਕਿ ਗੁਰੂ ਸਾਹਿਬ ਚਾਹੁੰਦੇ ਆ ਕਿ ਉਹ ਸੇਵਾ ਕਰਨ। ਪਰ ਤੁਸੀਂ ਲੋਕ ਫੇਰ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ। ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਵਿਰੋਧੀਓ ਕਿ ਜਿਹੜੀ ਲਕੀਰ ਸੁਖਬੀਰ ਸਿੰਘ ਬਾਦਲ ਖਿੱਚ ਰਹੇ ਆ, ਉਸ ਲਕੀਰ ਨੂੰ ਛੋਟੀ ਕਰਨ ਦੀ ਬਜਾਏ ਕਿਰਪਾ ਕਰਕੇ ਆਪਣੀ ਲਕੀਰ ਨੂੰ ਲੰਬੀ ਕਰਨ ਦੀ ਕੋਸ਼ਿਸ਼ ਕਰੋ। ਤੇ ਜਿਹੜੀ ਲਕੀਰ ਸੁਖਬੀਰ ਸਿੰਘ ਬਾਦਲ ਨੇ ਖਿੱਚੀ ਹੈ ਨਾ, ਉਹ ਪੱਕੀ ਸਿਆਹੀ ਨਾਲ ਖਿੱਚੀ ਆ। ਤੁਸੀਂ ਜ਼ੋਰ ਲਾ ਲਓ, ਤੁਹਾਡੇ ਤੋਂ ਨਹੀਂ ਮਿਟਣੀ, ਤੁਹਾਡੇ ਤੋਂ ਨਹੀਂ ਮਿਟਣੀ। ਉਹ ਪ੍ਰਮਾਤਮਾ ਅੰਗ ਸੰਗ ਸਹਾਈ ਆ, ਸੁਖਬੀਰ ਸਿੰਘ ਬਾਦਲ ਦੇ ਨਾਲ ਪ੍ਰਮਾਤਮਾ ਹੈ, ਉਹ ਉਹਨਾਂ ਤੋਂ ਸੇਵਾ ਕਰਵਾ ਰਿਹਾ। ਤੁਸੀਂ ਜਿਹੜੀ ਰਬੜ ਹੱਥ 'ਚ ਫੜੀ ਹੋਈ ਹੈ ਨਾ, ਉਹਨਾਂ ਦੀ ਲਕੀਰ ਨੂੰ ਮਿਟਾਉਣ ਦੀ ਬਜਾਏ ਉਹ ਰਬੜ ਨੂੰ ਰੱਖ ਦਿਓ ਪਾਸੇ, ਆਪਣੇ ਹੱਥ 'ਚ ਵੀ ਕਲਮ ਫੜੋ, ਆਪਦੀ ਲਕੀਰ ਖਿੱਚੋ ਤਾਂ ਕਿ ਸ਼ਾਇਦ ਉਹਦੇ ਨਾਲ ਲੋਕਾਂ ਦਾ ਭਲਾ ਹੋ ਜਾਏ। ਇੱਕੋ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਨੈਗੇਟਿਵ ਜੋ ਪ੍ਰੋਪੇਗੈਂਡਾ ਜੋ ਤੁਸੀਂ ਜਿਹਦੇ 'ਚ ਮਾਹਰ ਹੋ, ਉਹ ਕਰਨ ਦੀ ਬਜਾਏ ਚੰਗੇ ਕੰਮ ਕਰੋ।
ਜਿਨ੍ਹਾਂ ਦੀ ਇੱਕ ਬੀਬੀ ਪਰਮਜੀਤ ਕੌਰ ਲਾਂਡਰਾ, ਉਹਨਾਂ ਨੇ ਕੱਲ੍ਹ ਦੱਸਿਆ ਕਿ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਪੰਜਾਬ ਦੇ ਲੋਕਾਂ ਦੀ ਬਾਂਹ ਫੜ ਰਹੇ ਨੇ, ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਆਪਣੇ ਭੈਣ ਭਰਾਵਾਂ ਨਾਲ ਜੋ ਵੀ ਉਹ ਸਪੋਰਟ ਕਰ ਰਹੇ ਨੇ। ਵੇਖੋ ਜੀ, ਉਹ ਕਹਿੰਦੀ ਕਿ ਸਾਰਾ ਕੁਝ ਹੀ ਸ਼੍ਰੋਮਣੀ ਕਮੇਟੀ ਦੇ ਪੈਸੇ ਨਾਲ ਕਰ ਰਹੇ ਨੇ। ਚਲੋ ਬੀਬੀ ਜੀ, ਮੈਂ ਤੁਹਾਨੂੰ ਬਹੁਤਾ ਜਾਣਦੀ ਤੇ ਨਹੀਂ ਆ ਔਰ ਨਾ ਹੀ ਕਦੀ ਮੈਂ ਤੁਹਾਨੂੰ ਮਿਲੀ ਆ, ਪਰ ਤੁਹਾਡੇ ਵਿਚਾਰ ਸੁਣ ਕੇ ਮਨ ਨੂੰ ਬਹੁਤ ਦੁੱਖ ਹੋਇਆ, ਕਿਉਂਕਿ ਤੁਸੀਂ ਉਹ ਲੋਕ ਜੇ ਜਿਨ੍ਹਾਂ ਨੇ ਰਾਜ ਭਾਗ ਮਾਣੇ, ਔਰ ਹਮੇਸ਼ਾ ਹੀ ਜਿਹੜੇ ਆ ਪਾਰਟੀ ਦੀ ਪਿੱਠ ਤੇ ਤੁਸੀਂ ਛੁਰਾ ਮਾਰਦੇ ਰਹੇ ਜੇ, ਇਹ ਰਾਜ ਭਾਗ ਕਰਕੇ ਤੁਸੀਂ ਇਹ ਕੰਮ ਕਰਦੇ ਰਹੇ ਜੇ। ਔਰ ਐਂਡ ਤੇ ਜਦੋਂ ਤੁਹਾਨੂੰ ਲੱਗਾ ਕਿ ਪਾਰਟੀ ਤੇ ਥੋੜ੍ਹਾ ਮਾੜਾ ਸਮਾਂ ਆ ਗਿਆ ਵਾ, ਕਿਉਂਕਿ ਉਤਰਾਅ ਚੜ੍ਹਾਅ ਤੇ ਚੱਲਦੇ ਰਹਿੰਦੇ ਨੇ, ਤੁਸੀਂ ਆਪਣਾ ਜਿਹੜਾ ਵੱਖਰਾ ਚੁੱਲ੍ਹਾ ਵਾ ਉਹ ਕਾਇਮ ਕਰ ਲਿਆ। ਸੋ ਮੈਂ ਚਰਨਜੀਤ ਸਿੰਘ ਬਰਾੜ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਭਰਾ ਜੀ, ਤੁਸੀਂ ਵੀ ਕੋਈ ਦਾਨ ਪੁੰਨ ਕਰੋ, ਲੋਕਾਂ ਵਿੱਚ ਆਣ ਕੇ ਵਿਚਰੋ, ਕਿਉਂਕਿ ਜਿਹੜਾ ਪੰਜਾਬ ਆ ਇਸ ਟਾਈਮ ਬਹੁਤ ਵੱਡੇ ਸੰਕਟ ਦੇ ਵਿੱਚ ਆ। ਔਰ ਮਹਾਰਾਜ ਦੀ ਜਿਹੜੀ ਕਰੋਪੀ ਪਾਣੀ ਦੇ ਰੂਪ ਵਿੱਚ, ਹੜ੍ਹਾਂ ਦੇ ਰੂਪ ਵਿੱਚ ਪੰਜਾਬ ਦੇ ਲੋਕਾਂ ਤੇ ਆਈ ਆ। ਵਾਹਿਗੁਰੂ ਸਰਬੱਤ ਦਾ ਭਲਾ ਕਰਨ। ਇਹੋ ਜਿਹੀਆਂ ਸਿਆਸਤਾਂ ਕਰਨੀਆਂ ਬੰਦ ਕਰ ਦਿਓ, ਕਿਉਂਕਿ ਅਗਰ ਕੁਝ ਕਰ ਸਕਦੇ ਜੇ ਤੇ ਪੰਜਾਬ ਦੇ ਲੋਕਾਂ ਦਾ ਭਲਾ ਕਰੋ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਆ ਨਾ, ਉਹ ਸਮਝ ਚੁੱਕੇ ਨੇ ਕਿ ਪੰਜਾਬ ਦਾ ਭਲਾ ਜਿਹੜਾ ਵਾ ਕਿਹੜੀ ਪਾਰਟੀ ਕਰ ਸਕਦੀ ਆ। ਤੁਹਾਡੇ ਕੋਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਿੱਤੇ ਪੈਸੇ ਜਿਹੜੇ ਆ ਨਾ, ਉਹ ਜਰੇ ਨਹੀਂ ਜਾ ਰਹੇ, ਕਿਉਂਕਿ ਇਹ ਪੈਸੇ ਦੇਣ ਵਾਸਤੇ ਵੀ ਨਾ ਬੜਾ ਵੱਡਾ ਦਿਲ ਚਾਹੀਦਾ ਵਾ। ਔਰ ਤੁਹਾਨੂੰ ਮੈਂ ਵੀ ਦੱਸ ਦੇਣਾ ਚਾਹੁੰਦੀ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜੋ ਵੀ ਕਾਰੋਬਾਰ, ਜੋ ਵੀ ਬਿਜ਼ਨਸ ਆ ਨਾ, ਉਹ ਕਿਸੇ ਤੋਂ ਲੁਕਿਆ ਨਹੀਂ ਆ। ਔਰ ਅਗਰ ਉਹ ਉਹਦੇ ਵਿੱਚੋਂ ਉਹ ਆਪਣੇ ਭੈਣ ਭਰਾਵਾਂ ਨੂੰ, ਸਾਡੇ ਕਿਸਾਨ ਭਰਾਵਾਂ ਦੀ ਹੈਲਪ ਕਰ ਰਹੇ ਨੇ ਤੇ ਕੀ ਮਾੜਾ ਕਰ ਰਹੇ ਨੇ? ਤੁਸੀਂ ਸਿਆਸਤ ਕਰਨੀ ਬੰਦ ਕਰ ਦਿਓ। ਜੇ ਕੁਝ ਕਰ ਸਕਦੇ ਜੇ ਤੇ ਪੰਜਾਬ ਦੇ ਲੋਕਾਂ ਦਾ ਭਲਾ ਕਰਨ ਦੀ ਸੋਚੋ, ਕਿਉਂਕਿ ਮੈਂ ਬਹੁਤਾ ਕੁਝ ਨਹੀਂ ਕਹਿਣਾ ਚਾਹੁੰਦੀ, ਕਿਉਂਕਿ ਮੈਂ ਸਿਰਫ ਬੀਬੀ ਲਾਂਡਰਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਅਗਰ ਤੁਸੀਂ ਤਿੰਨ ਬੰਦੇ ਬਹਾ ਕੇ ਤੇ ਮੀਟਿੰਗ ਕਰਕੇ ਕਿਸੇ ਤੇ ਇਲਜ਼ਾਮ ਲਾਓਗੇ, ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਧਾਕੜ ਬੀਬੀਆਂ ਵੀ ਇੱਥੇ ਬੈਠੀਆਂ ਨੇ, ਜਿਹੜੀਆਂ ਤੁਹਾਨੂੰ ਮੂੰਹ ਤੋੜ ਜਵਾਬ ਦੇਣਗੀਆਂ ਤੇ ਦਿੰਦੀਆਂ ਰਹਿਣਗੀਆਂ। ਇੱਕ ਉਂਗਲ ਸਿਆਣੇ ਆਂਦੇ ਤੁਸੀਂ ਸਾਡੇ ਵੱਲ ਕਰੋਗੇ ਤੇ ਚਾਰ ਤੁਹਾਡੇ ਵੱਲ ਜਾਣਗੀਆਂ। ਇਸ ਵਾਸਤੇ ਬੀਬੀ ਜੀ ਸੋਚ ਸਮਝ ਕੇ ਗੱਲ ਕਰਿਆ ਕਰੋ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੀ ਪਾਰਟੀ ਤੇ ਪੰਜਾਬ ਦੇ ਲੋਕਾਂ ਦਾ ਭਲਾ ਸੋਚਦੀ ਰਹੇਗੀ। ਔਰ ਜਿਹੜੇ ਵੀ ਪੰਜਾਬ ਨਾਲ ਗੱਦਾਰੀ ਕਰਨ ਵਾਲੇ ਲੋਕ ਨੇ, ਉਹ ਉਹਨਾਂ ਨੂੰ ਕਦੀ ਵੀ ਪੰਜਾਬ ਦੇ ਲੋਕ ਮਾਫ ਨਹੀਂ ਕਰਨਗੇ। ਜੇ ਤੁਹਾਡੇ ਕੋਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਚੜ੍ਹਤ ਨਹੀਂ ਜਰੀ ਜਾਂਦੀ ਤਾਂ ਉਹ ਤੁਹਾਡੀ ਖੁਸ਼ੀ ਆ, ਕਿਉਂਕਿ ਤੁਹਾਨੂੰ ਦਿਲ ਬਹੁਤ ਵੱਡਾ ਕਰਨਾ ਪੈਣਾ ਵਾ।
ਨਾ ਤਾਂ ਸਾਨੂੰ ਇਹ ਇਤਰਾਜ਼ ਵੀ ਐਸਜੀਪੀਸੀ ਇਹ ਸੇਵਾ ਕਰ ਕਿਉਂ ਰਹੀ ਹੈ, ਨਾ ਸਾਨੂੰ ਇਹ ਇਤਰਾਜ਼ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂ ਕਰ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਧੜੇ ਦੇ ਜਿਹੜੇ ਸਾਰੇ ਉਹਨਾਂ ਦੇ ਸਾਥੀ ਨੇ, ਇਸ ਤੋਂ 10 ਗੁਣਾ 100 ਗੁਣਾ ਵੱਧ ਕਰਨ, ਸਾਨੂੰ ਖੁਸ਼ੀ ਹੋਵੇਗੀ। ਪਰ ਐਸਜੀਪੀਸੀ ਦਾ ਜਿਹੜਾ ਧਨ ਹੈ ਗੁਰੂ ਦੀ ਗੋਲਕ ਦਾ, ਕਿਉਂਕਿ 2 ਦਸੰਬਰ 2024 ਦੇ ਫੈਸਲੇ ਤੋਂ ਪਹਿਲਾਂ ਲੱਗਦਾ ਸੀ ਕਿ ਨਹੀਂ, ਸਰਸੇ ਵਾਲੇ ਦੀ ਜੋ ਝੂਠੇ ਸੌਦੇ ਵਾਲੇ ਦੀ ਮਾਫੀ ਨੂੰ ਸਹੀ ਠਹਿਰਾਉਣ ਲਈ ਜਿਹੜਾ ਇੱਕ ਰੌਲਾ ਚੱਲ ਰਿਹਾ ਸੀ ਕਿ ਐਸਜੀਪੀਸੀ ਦੇ ਫੰਡਾਂ ਦੀ ਦੁਰਵਰਤੋਂ ਹੋਈ ਆ 90 92 ਲੱਖ ਦੇ, ਅਖੀਰ ਨੂੰ ਉਹ ਵੀ ਗੱਲ ਸਾਹਮਣੇ ਆਈ, ਸਮੇਤ ਵਿਆਜ ਪੈਸੇ ਭਰਨੇ ਪਏ, ਉਦੋਂ ਵੀ ਫੰਡਾਂ ਦੀ ਦੁਰਵਰਤੋਂ ਹੋਈ। ਤੇ ਹੁਣ ਕੀ ਹੋ ਰਿਹਾ? ਹੁਣ ਐਸਜੀਪੀਸੀ ਇਹ ਪੈਸਾ ਦੇ ਰਹੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਐਲਾਨ ਕਰ ਰਹੇ ਆ ਤੇ ਹਲਕਾ ਇੰਚਾਰਜ ਇਹਨਾਂ ਦੇ ਉਹ ਪੈਸਾ ਵੰਡ ਰਹੇ ਆ। ਜਿਹੜੀ ਇੱਥੇ ਖਾਸ ਗੱਲ ਹੋਏਗੀ ਉਹ ਕੀ ਹੋਏਗੀ? ਹਲਕਾ ਇੰਚਾਰਜ ਆਪਣੇ ਵਰਕਰਾਂ ਨੂੰ, ਭਾਵ ਸਰਕਲ ਪ੍ਰਧਾਨਾਂ ਨੂੰ, ਹੋਰ ਜ਼ਿਲ੍ਹੇ ਦੇ ਜਾਂ ਦੂਜੇ ਵਰਕਰਾਂ ਨੂੰ ਬੁਲਾਵੇਗਾ, ਬੁਲਾ ਕੇ ਉਹ ਅੱਗੇ ਆਪਣੇ ਬੰਦਿਆਂ ਨੂੰ ਬੁਲਾਉਣਗੇ, ਉਹਨਾਂ ਤੱਕ ਉਹ ਸਮਾਨ ਪਹੁੰਚਦਾ ਕਰਨਗੇ। ਉਹਨਾਂ ਦੇ ਕਿਸੇ ਦਾ ਘਰ ਢਹਿ ਗਿਆ, ਕਿਸੇ ਦਾ ਕੋਈ ਮਦਦ ਹੈ, ਕਿਸੇ ਨੂੰ ਡੀਜ਼ਲ ਦੀ ਆ। ਯਾਨੀ ਗੁਰੂ ਕੀ ਗੋਲਕ ਦਾ ਜਿਹੜਾ ਇਹ ਪੈਸਾ ਆ, ਇਹ ਇੱਕ ਧੜੇ ਦੇ ਇੱਕ ਪਰਿਵਾਰ ਦੀ ਰਾਜਨੀਤੀ ਨੂੰ ਚਮਕਾਉਣ ਲਈ ਵਰਤਿਆ ਜਾਵੇਗਾ। ਜਦ ਕਿ ਐਸਜੀਪੀਸੀ ਨੇ ਤਾਂ ਸਰਬੱਤ ਦੇ ਭਲੇ ਦੀ ਗੱਲ ਕਰਨੀ ਆ, ਭਾਵੇਂ ਕੋਈ ਕਾਂਗਰਸੀ ਹੋਵੇ, ਭਾਵੇਂ ਕੋਈ ਹੋਰ ਹੋਵੇ, ਭਾਵੇਂ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, ਜਿਹਦਾ ਨੁਕਸਾਨ ਹੋਇਆ ਸੰਗਤੀ ਰੂਪ 'ਚ ਸਾਰਿਆਂ ਦਾ ਸਹਿਯੋਗ ਦੇਣ ਦੀ ਲੋੜ ਹੈ। ਪਰ ਇੱਥੇ ਇਹੀ ਆ ਕਿ ਗੁਰੂ ਕੇ ਧਨ ਦੀ ਦੁਰਵਰਤੋਂ ਕਰਨੀ ਇਹ ਬਹੁਤ ਮਾੜੀ ਗੱਲ ਹੈ। ਇਹ ਪੂਜਾ ਦਾ ਧਨ ਹੈ। ਇਹ ਬਾਦਲ ਸਾਹਿਬ, ਤੁਹਾਡੀ ਪਾਰਟੀ ਦਾ ਅਸਲ ਬੇੜਾ ਜਿਹੜਾ ਬੈਠਿਆ ਹੀ ਤਾਂ ਹੀ ਆ ਵੀ ਤੁਸੀਂ ਪੂਜਾ ਦਾ ਧਨ ਜਿਹੜਾ ਆਪਣੀ ਰਾਜਨੀਤੀ ਚਮਕਾਉਣ ਲਈ ਕਰਨ ਲੱਗ ਗਏ। ਰਾਜਨੀਤੀ ਤਾਂ ਨਹੀਂ ਚਮਕੀ, ਉਹ ਤਾਂ ਬਹੁਤ ਮੱਧਮ ਹੋ ਗਈ।